ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਦੁਕਾਨਦਾਰਾਂ ਬਾਰੇ ਗੱਲਬਾਤ ਕਰਨੀ ਹੈ, ਜਿਹਦੇ ਵਿੱਚ ਦੁਕਾਨਦਾਰ ਆਪਣਾ ਬਿਜ਼ਨਸ ਕਰਦੇ ਹਨ, ਜਿਵੇਂ ਕਿ ਕੋਈ ਲੱਖ ਰੁਪਈਆ ਲਾ ਕੇ ਜਾਂ ਇਸ ਤੋਂ ਵੱਧ 5 ਲੱਖ, 6 ਲੱਖ ਲਾ ਕੇ ਕੋਈ ਵੀ ਦੁਕਾਨਦਾਰ ਆਪਣਾ ਬਿਜ਼ਨਸ ਕਰਦਾ ਜਾਂ ਦੁਕਾਨ ਕਰਦਾ ਹੈ। ਉਸ ਦੀਆਂ ਬਹੁਤ ਸਾਰੀਆਂ ਪ੍ਰੋਬਲਮਾਂ ਹਨ, ਕਿਉਂਕਿ ਹੋਲਸੇਲਰ ਆਪਣਾ ਸਮਾਨ ਦੇ ਕੇ ਉਹਨਾਂ ਨੂੰ ਚਲਾ ਜਾਂਦਾ ਹੈਗਾ। ਸਮਾਨ ਦੁਕਾਨਦਾਰਾਂ ਦਾ ਵਿਕੇ ਨਾ ਵਿਕੇ, ਇਹ ਉਹਨਾਂ ਦੀ ਹੀ ਜ਼ਿੰਮੇਵਾਰੀ ਹੁੰਦੀ ਹੈਗੀ ਆ, ਜਿਸ ਦੇ ਵਿੱਚ ਬਹੁਤ ਸਾਰੇ ਖਰਚੇ ਵੀ ਕਾਊਂਟ ਹੁੰਦੇ ਹਨ, ਜਿਵੇਂ ਕਿ ਰੈਂਟ ਦੇਣਾ, ਮੁਲਾਜ਼ਮਾਂ ਨੂੰ ਸੈਲਰੀ ਦੇਣੀ, ਫਿਰ ਘਰ ਦੇ ਖਰਚੇ, ਇਹ ਸਾਰਾ ਕੁਝ ਮਿਲਾ ਕੇ ਮੰਨ ਲਓ ਦੁਕਾਨਦਾਰ ਖਰਚੇ ਕੱਢ ਕੇ ਅਗਰ ਮਹੀਨੇ ਦਾ 35-40 ਹਜ਼ਾਰ ਰੁਪਈਆ ਵੀ ਬਚਾਉਂਦਾ ਹੈਗਾ ਤਾਂ ਇਹ ਬਹੁਤ ਥੋੜ੍ਹਾ ਹੈਗਾ, ਕਿਉਂਕਿ ਘਰ ਦੀਆਂ ਪ੍ਰੋਬਲਮਾਂ ਇਹਦੇ ਨਾਲ ਹੱਲ ਨਹੀਂ ਹੁੰਦੀਆਂ। ਜਿਵੇਂ ਕਿ ਅਸੀਂ ਇਹ ਕਹਿ ਰਹੇ ਕਿ ਮਜ਼ਦੂਰ ਦੀ income Tringle Party Of Punjab ਦੇ ਅਕੋਰਡਿੰਗ 50,000 ਮਹੀਨਾ ਹੈ। ਇਸ ਦਾ ਅਲਟਰਨੇਟਿਵ ਹੱਲ ਇਹ ਹੀ ਹੈ ਕਿ ਦੁਕਾਨਦਾਰ ਜਾਂ ਤਾਂ ਜੋਬ ਕਰ ਸਕਦਾ ਹੈਗਾ ਜਾਂ ਇਹ ਗਰੋਸਰੀ ਸਟੋਰ ਦੇ ਮਾਲਕ ਵੀ ਬਣ ਸਕਦੇ ਹਨ। ਜਿਵੇਂ ਕਿ ਪੰਜਾਬ ਦੇ ਵਿੱਚ 2100 ਗਰੋਸਰੀ ਸਟੋਰ ਖੋਲ੍ਹਣ ਦਾ ਟੀਚਾ ਮਿਥਿਆ ਗਿਆ ਹੈ, ਜਿਸ ਦੇ ਵਿੱਚ 24 ਘੰਟੇ ਕੰਮ ਚੱਲੂਗਾ, ਜਿਹਦੇ ਵਿੱਚ ਤਿੰਨ ਸ਼ਿਫਟਾਂ ਦੇ ਵਿੱਚ ਕੰਮ ਹੋਊਗਾ। ਇੱਕ ਸ਼ਿਫਟ 8 ਘੰਟੇ ਦੀ ਹੋਊਗੀ, ਜਿਸ ਦੇ ਵਿੱਚ ਇੱਕ ਸਟੋਰ ਦੇ ਵਿੱਚ 1500 ਇੰਪਲਾਈ ਕੰਮ ਕਰਨਗੇ, ਜਿਹਦੇ ਵਿੱਚ ਸਾਫ਼ ਸਫਾਈ ਵਾਲੇ, cleaner, security guard, salesman, supervisor, manager, ਬਾਕੀ ਅਕਾਊਂਟੈਂਟ ਵੀ ਹੋਣਗੇ। ਅਗਰ ਅਸੀਂ ਗੱਲ ਕਰੀਏ 2100 ਸਟੋਰਾਂ ਦੀ ਪੰਜਾਬ ਦੇ ਵਿੱਚ ਜਿਹੜੇ ਖੋਲ੍ਹਣੇ ਹਨ, ਇਸ ਨੂੰ 1500 ਦੇ ਨਾਲ ਗੁਣਾ ਕਰਕੇ ਤਾਂ 31,50,000 ਲੋਕਾਂ ਨੂੰ ਇਹਦੇ ਵਿੱਚ ਰੁਜ਼ਗਾਰ ਮਿਲਦਾ ਹੈ, ਜਿਹੜਾ ਕਿ ਦੁਕਾਨਦਾਰਾਂ ਲਈ ਇੱਕ ਬਹੁਤ ਵਧੀਆ ਆਪਸ਼ਨ ਹੈਗੀ ਆ। ਦੂਜੀ ਗੱਲ ਅਸੀਂ ਕਿਸਾਨਾਂ ਦੀ ਕਰਨੀ ਹੈਗੀ ਆ, ਕਿਉਂਕਿ ਸਾਡੇ ਏਜੰਡੇ ਵਿੱਚ ਖੇਤੀਬਾੜੀ ਨੂੰ ਮੈਨੇਜਮੈਂਟ ਵਿੱਚ ਲੈ ਕੇ ਆਉਣਾ। ਕਿਸਾਨ ਆਪਣੇ ਫਸਲਾਂ ਦੇ ਆਪ ਮੁੱਲ ਤੈਅ ਕਰਨਗੇ। ਪੰਜਾਬ ਦੇ ਵਿੱਚ 13,000 ਪਿੰਡ ਹਨ, ਜਿਨ੍ਹਾਂ ਦੇ ਵਿੱਚ ਅਗਰ ਪਰਿਵਾਰ ਦੀ ਗੱਲ ਕਰੀਏ, ਮੰਨ ਲਓ ਇੱਕ ਪਿੰਡ ਦੇ ਵਿੱਚ 100 ਪਰਿਵਾਰਾਂ ਕੋਲ ਜ਼ਮੀਨ ਹੈ, ਜਿਹਦੇ ਵਿੱਚ ਕਿਸੇ ਕੋਲ 1 ਕਿੱਲਾ ਜਾਂ 2 ਕਿੱਲੇ ਜਾਂ 5, 10, 15, 20, ਭਾਵੇਂ 100 ਕਿੱਲਾ ਹੋਵੇ, ਫਾਰਮ ਹਾਊਸ ਬਣਾਏ ਜਾਣਗੇ, ਉਹਨਾਂ ਦੇ ਨਾਂ ਵੀ ਰੱਖੇ ਜਾਣਗੇ, ਰਜਿਸਟ੍ਰੇਸ਼ਨ ਵੀ ਹੋਊਗੀ। ਅਸੀਂ 13,000 ਨੂੰ 100 ਨਾਲ ਗੁਣਾ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ 13 ਲੱਖ ਫਾਰਮ ਹਾਊਸ ਬਣਾਏ ਜਾਣਗੇ, ਜਿਸ ਦੇ ਵਿੱਚ ਘੱਟ ਤੋਂ ਘੱਟ 5 ਤੋਂ 10 ਬੰਦੇ ਵੀ ਕੰਮ ਕਰਦੇ ਹਨ। ਅਸੀਂ 10 ਮੰਨ ਕੇ ਚੱਲਦੇ ਹੈਗੇ ਕਿ 10 ਨਾਲ ਗੁਣਾ ਕਰਦੇ ਹੈਗੇ ਆ, ਯਾਨੀ ਕਿ 1 ਕਰੋੜ 30 ਲੱਖ ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਹੁਣ ਸਾਡੇ ਪੰਜਾਬ ਦੀ ਆਬਾਦੀ 3 ਕਰੋੜ ਨੀਅਰ ਅਬਾਊਟ ਹੈਗੀ ਆ, ਜਿਹਦੇ ਵਿੱਚ 18 ਸਾਲ ਤੋਂ ਲੈ ਕੇ 70 ਸਾਲ ਤੱਕ ਦੀ ਉਮਰ ਦੇ ਹੀ, ਚਾਹੇ ਉਹ ਜੈਂਟਸ ਆ, ਲੇਡੀਜ਼ ਆ, ਚਾਹੇ ਇਸਤਰੀ ਆ, ਪੁਰਸ਼ ਆ, ਚਾਹੇ ਨੌਜਵਾਨ ਆ, ਕੋਈ ਵੀ ਆ, ਇਹ ਕੰਮ ਕਰਦੇ ਹੈਗੇ ਆ, ਤਾਂ ਗਿਣਤੀ 1 ਕਰੋੜ 60 ਲੱਖ ਬਣਦੀ ਹੈਗੀ ਆ। ਹੁਣ ਅਸੀਂ ਹਿਸਾਬ ਲਾਈਏ, 1 ਕਰੋੜ 30 ਲੱਖ ਐਗਰੀਕਲਚਰ ਸੈਕਟਰ ਦੇ ਵਿੱਚੋਂ ਪਲੱਸ 31 ਲੱਖ 50 ਹਜ਼ਾਰ ਗਰੋਸਰੀ ਸਟੋਰ ਦੇ ਵਿੱਚ ਜਿਹੜੇ ਵਰਕਰ ਕੰਮ ਕਰਨਗੇ, ਟੋਟਲ ਇਹਨਾਂ ਦੀ ਗਿਣਤੀ ਬਣ ਜਾਂਦੀ ਹੈਗੀ ਆ 1 ਕਰੋੜ 65 ਹਜ਼ਾਰ ਦੇ ਕਰੀਬ ਬਣ ਜਾਂਦੀ ਹੈਗੀ ਆ। ਬਾਕੀ ਜਿਵੇਂ ਕਿ ਟਰਾਂਸਪੋਰਟ ਦਾ ਕੰਮ ਹੈ ਪੰਜਾਬ ਦੇ ਵਿੱਚ, ਹੋਰ ਬਹੁਤ ਸਾਰੇ ਡਿਪਾਰਟਮੈਂਟ ਹੈਗੇ ਆ, ਤੇ ਜਾਣੀ ਕਿ 18 ਸਾਲ ਤੋਂ ਲੈ ਕੇ 70 ਸਾਲ ਦਾ ਕੋਈ ਵੀ, ਚਾਹੇ ਮਰਦ ਹੈ, ਔਰਤ ਹੈ, ਨੌਜਵਾਨ ਹੈ, ਕੋਈ ਵਿਹਲਾ ਨਹੀਂ ਪੰਜਾਬ ਦੇ ਵਿੱਚ ਦਿਸੂਗਾ। ਸਭ ਆਪਣੇ ਕੰਮਕਾਰ ਵਿੱਚ ਲੱਗ ਜਾਣਗੇ। ਇਹਦੇ ਵਿੱਚ ਬੇਰੁਜ਼ਗਾਰੀ ਬਿਲਕੁਲ ਹੀ ਖਤਮ ਹੋ ਜਾਣੀ ਹੈਗੀ ਆ। ਬਾਕੀ ਅਸੀਂ ਤੁਹਾਡੇ ਸੁਝਾਅ ਜਿਹੜੇ ਤੁਸੀਂ ਸਾਨੂੰ ਦੇ ਸਕਦੇ ਹੈਗੇ ਆ, ਉਹ ਵੀ ਸਾਨੂੰ ਭੇਜੋ। ਸਾਡੇ ਚੈਨਲ ਨੂੰ, YouTube ਨੂੰ, Facebook ਨੂੰ ਤੁਸੀਂ ਸਬਸਕ੍ਰਾਈਬ ਕਰੋ। ਬਹੁਤ ਸਾਰੀ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਵਿਜ਼ਿਟ ਕਰਕੇ ਸਾਡੇ ਨਾਲ ਆਪਣੇ ਸੁਝਾਅ ਸਾਂਝੇ ਕਰ ਸਕਦੇ ਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਬਾਕੀ ਸਾਰੇ ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਤੇ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਸਾਡੇ Tringle Party Of Punjab ਦੇ YouTube channel ਨੂੰ ਅਤੇ Facebook ਦੇ ਪੇਜ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਫਾਲੋ ਕਰੋ, ਲਾਈਕ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।